ਮਾਨਯੋਗ ਸੀਪੀ ਸਾਹਿਬ ਦੀਆਂ ਹਦਾਇਤਾਂ ਦੇ ਮੁਤਾਬਕ ਜਿਹੜਾ ਹੈਗਾ ਹੋਲੀ ਦਾ ਤਿਉਹਾਰ ਜਿਹੜਾ ਮਨਾਇਆ ਜਾ ਰਿਹਾ ਤੇ ਉਸ ਦੇ ਸੰਬੰਧ ਵਿੱਚ ਜਿਹੜੀ ਹੈਗੀਆਂ ਡਿਊਟੀਆਂ ਲੱਗੀਆਂ ਸਾਡੀਆਂ ਤੇ ਕੋਈ ਹੁੱਲੜਬਾਜ਼ੀ ਨਾ ਕਰੇ, ਕੋਈ ਜਿਹੜਾ ਹੈਗੇ ਆ ਲੜਕੀਆਂ ਦੇ ਕੋਈ ਰੰਗ ਨਾ ਪਾਵੇ, ਟ੍ਰਿਪਲ ਰਾਈਡਿੰਗ ਨਾ ਕੋਈ ਕਰੇ, ਕੋਈ ਬੁਲਟ ਪਟਾਕੇ ਮਾਰਦੇ ਆ, ਹੁੱਲੜਬਾਜ਼ੀ ਕਰਦੇ ਆ, ਉਹਨਾਂ ਨੂੰ ਰੋਕਣ ਵਾਸਤੇ ਜਿਹੜਾ ਅਸੀਂ ਪੈਟਰੋਲਿੰਗ ਕਰ ਰਹੇ ਹਾਂ ਤੇ ਜਿਹੜੇ ਟ੍ਰਿਪਲ ਰਾਈਡਿੰਗ ਕਰ ਰਹੇ ਆ ਜਾਂ ਕੋਈ ਰੰਗ ਵਗੈਰਾ ਪਾ ਰਹੇ ਆ, ਉਹਨਾਂ ਦੇ ਅਸੀਂ ਚਲਾਨ ਵਗੈਰਾ ਕਰ ਰਹੇ ਹਾਂ ਤੇ ਜਿਹੜਾ ਹੈਗਾ ਬਾਕੀ ਨਾਕੇ ਵਗੈਰਾ ਲਗਾ ਕੇ ਅਸੀਂ ਚੈਕਿੰਗ ਕਰ ਰਹੇ ਹਾਂ ਕਿ ਕੋਈ ਅਣਸੁਖਾਵੀਂ ਘਟਨਾ ਨਾ ਹੋਵੇ।
ਸ਼ਹਿਰ ਵਾਸੀਆਂ ਨੂੰ ਹੋਲੀ ਦੇ ਤਿਉਹਾਰ ਤੇ ਕੀ ਕਹਿਣਾ ਚਾਹੋਗੇ?
ਅਸੀਂ ਇਹ ਕਹਿ ਰਹੇ ਹਾਂ ਕਿ ਜਿਹੜਾ ਹੈਗਾ ਹੋਲੀ ਦਾ ਪਿਆਰ ਦਾ ਤਿਉਹਾਰ ਹੈ, ਆਪਸ ਵਿੱਚ ਜਿਨ੍ਹਾਂ ਦੇ ਨਾਲ ਤੁਸੀਂ ਤਿਉਹਾਰ ਮਨਾਉਣਾ ਚਾਹੁੰਦੇ ਹੋ, ਆਪਸ ਵਿੱਚ ਤੁਸੀਂ ਮਨਾਓ। ਰਾਹਗੀਰ ਦੇ ਉੱਤੇ ਕਿਸੇ ਰੰਗ ਨਾ ਪਾਓ, ਦੁਕਾਨਦਾਰ ਤੇ ਰੰਗ ਨਾ ਪਾਓ, ਜਾਂ ਕੋਈ ਵੀ ਜਿਹੜਾ ਬੰਦਾ ਆਪਣੇ ਕੰਮ ਤੇ ਜਾ ਰਿਹਾ ਉਹਨੂੰ ਡਿਸਟਰਬ ਨਾ ਕਰੋ ਜਾਂ ਹੁੱਲੜਬਾਜ਼ੀ ਨਾ ਕਰੋ, ਟ੍ਰਿਪਲ ਰਾਈਡਿੰਗ ਨਾ ਕਰੋ। ਜਿਹੜਾ ਇਸ ਤਰ੍ਹਾਂ ਦੇ ਜਿਹੜਾ ਹੈਗਾ ਗੈਰ ਕਾਨੂੰਨੀ ਕੰਮ ਕਰ ਰਹੇ ਹਾਂ ਅਸੀਂ, ਉਹ ਨਾ ਅਸੀਂ ਕਰੀਏ। ਪਿਆਰ ਦੇ ਨਾਲ ਅਸੀਂ ਮਿਲ ਕੇ ਜਿਹੜਾ ਹੋਲੀ ਦਾ ਤਿਉਹਾਰ ਮਨਾਈਏ। ਬਹੁਤ ਬਹੁਤ ਜਿਹੜੀਆਂ ਮੁਬਾਰਕਾਂ ਇਸ ਤਿਉਹਾਰ ਦੀਆਂ ਸਾਰਿਆਂ ਨੂੰ।